ਪੰਜਾਬ ਪ੍ਰਦੇਸ਼ ਪੱਲੇਦਾਰ ਯੂਨੀਅਨ ਵੱਲੋਂ ਇੱਥੇ ਇੱਕ ਸੂਬਾ ਪੱਧਰੀ ਮੀਟਿੰਗ ਕੀਤੀ ਗਈ ਆ, ਜਿਸ ਵਿੱਚ ਸੂਬੇ ਦੇ ਵੱਖ-ਵੱਖ ਡਿਪੂਆਂ ਦੇ ਉੱਪਰੋਂ ਇੱਥੇ ਅਹੁਦੇਦਾਰ, ਡਿਪੂ ਪ੍ਰਧਾਨ ਪੁੱਜੇ ਨੇ, ਜਿਨ੍ਹਾਂ ਨੇ ਠੇਕੇਦਾਰੀ ਸਿਸਟਮ ਦਾ ਡਟ ਕੇ ਵਿਰੋਧ ਕੀਤਾ। ਉਹਨਾਂ ਨੇ ਇਹ ਵੀ ਕਿਹਾ ਕਿ ਜੋ ਸਰਕਾਰ ਵੱਲੋਂ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਕਾਂਗਰਸ ਵੱਲੋਂ ਉਹਨਾਂ ਨਾਲ ਸਮੇਂ-ਸਮੇਂ ਦੇ ਉੱਪਰ ਕਮਿਟਮੈਂਟਾਂ ਕੀਤੀਆਂ ਸੀ ਵੀ ਕਾਂਗਰਸ ਦੀ ਸਰਕਾਰ ਸੂਬੇ ਅੰਦਰ ਬਣਨ ਦੇ ਉੱਤੇ ਇਹ ਜਿਹੜਾ ਠੇਕੇਦਾਰੀ ਸਿਸਟਮ ਹੈ ਇਹਨੂੰ ਪੂਰੀ ਤਰ੍ਹਾਂ ਖਤਮ ਕਰਕੇ ਮਜ਼ਦੂਰਾਂ ਦਾ ਹੱਕ, ਉਹਨਾਂ ਦਾ ਜੋ ਭੁਗਤਾਨ ਹੈ, ਫੂਡ ਦੀਆਂ ਕੰਮ ਕਰਨ ਦਾ ਜੋ ਰਾਸ਼ੀ ਮਿਲਣੀ ਆ ਉਹ ਉਹਨਾਂ ਦੇ ਸਿੱਧੇ ਖਾਤੇ ਵਿੱਚ ਜਾਊਗੀ, ਪਰ ਅਜਿਹਾ ਨਹੀਂ ਹੋ ਰਿਹਾ, ਜਿਸ ਕਾਰਨ ਸਰਕਾਰ ਦੇ 2.25 ਸਾਲ ਦਾ ਸਮਾਂ ਸਰਕਾਰ ਕੋਲੋਂ ਬੀਤ ਵੀ ਚੁੱਕਿਆ ਹੈ। ਇਹਨਾਂ ਨੇ ਮਜ਼ਦੂਰਾਂ ਨੇ ਅੱਜ ਇਹ ਵੀ ਕਹਿ ਦਿੱਤਾ, ਜਦ ਕਿ ਹਾੜ੍ਹੀ ਦੀ ਫਸਲ ਬਿਲਕੁਲ ਸਿਰ ਦੇ ਉੱਪਰ ਆਈ ਖੜੀ ਹੈ, ਜੇਕਰ ਮਜ਼ਦੂਰ ਜਥੇਬੰਦੀਆਂ ਵੱਲੋਂ ਜਿਸ ਤਰ੍ਹਾਂ ਇਹ ਕਹਿ ਰਹੇ ਨੇ ਵੀ ਸੰਘਰਸ਼ ਵਿੱਢ ਦਿੱਤਾ ਗਿਆ, ਤਾਂ ਇਹ ਹਾੜ੍ਹੀ ਦੀ ਫਸਲ ਸਰਕਾਰ ਨੂੰ ਚੱਕਣੀ ਬਹੁਤ ਮੁਸ਼ਕਲ ਹੋ ਜਾਵੇਗੀ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਪੱਲੇਦਾਰ ਯੂਨੀਅਨ ਜਿੰਦਾਬਾਦ।
ਮੋਹਨ ਸਿੰਘ ਜੀ ਪਟਿਆਲਾ, ਵੱਖ-ਵੱਖ ਡਿਪੂਆਂ ਤੋਂ ਤੇ ਵੱਖ-ਵੱਖ ਸਾਥੀਆਂ ਤੋਂ ਪਹੁੰਚੇ ਸਾਡੇ ਡਿਪੂ ਦੇ ਪ੍ਰਧਾਨ, ਸਕੱਤਰ, ਮੈਂਬਰ ਸਾਹਿਬਾਨ ਔਰ ਸਾਡੇ ਤਪਾ ਡਿਪੂ ਦੇ ਸਾਥੀ ਵਰਕਰ।
ਪਾਲਿਸੀ ਦੇ ਬਾਰੇ ਤਾਂ ਸਿੰਦਰਪਾਲ ਜੀ ਦੱਸ ਹੀ ਚੁੱਕੇ ਨੇ, ਘਨੌਰ ਜੀ ਦੱਸ ਹੀ ਚੁੱਕੇ ਨੇ। ਕੋਈ ਵੀ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਫੁੱਟ ਪੈ ਜੇ ਤਾਂ ਲੋਕ ਲਾਭ ਖੱਟਦੇ ਨੇ ਉਹਦਾ ਕਿ ਅਸੀਂ ਪਾੜੋ ਤੇ ਰਾਜ ਕਰੋ, ਕਿ ਸਾਡਾ ਪਰਿਵਾਰ ਸੀ ਅੱਜ ਸਾਡੇ ਨਾਲ ਜੁੜਿਆ।
ਉਹ ਬੋਲਦੇ ਆ ਸਾਡੇ ਮਜ਼ਦੂਰਾਂ ਦੇ ਹੱਕ ਦੇ।
ਸਮੁੱਚੀ ਸੂਬਾ ਕਮੇਟੀ ਵੱਲੋਂ, ਪੰਜਾਂ ਜਥਿਆਂ ਵੱਲੋਂ ਸਰਕਾਰ ਨੂੰ ਫਿਲਹਾਲ ਬੇਨਤੀ ਕਰਦੇ ਹਾਂ ਵੀ ਜਿਹੜਾ ਤੁਸੀਂ ਵਾਅਦਾ ਕੀਤਾ ਹੈ, ਉਹਦਾ ਪੰਜਾਬ ਨਾਲ ਬਹੁਤ ਵਾਅਦੇ ਕੀਤੇ ਨੇ। ਅਸੀਂ ਤੁਹਾਨੂੰ ਪੱਲੇਦਾਰਾਂ ਨਾਲ, ਲੇਬਰ ਨਾਲ ਕੀਤੇ ਹੋਏ ਵਾਅਦੇ ਦੀ ਯਾਦ ਦਿਵਾਉਂਦੇ ਹਾਂ।
ਸਮਾਗਮ ਹੈ ਜੀ, ਉਹ ਸਾਡਾ ਪੱਲੇਦਾਰ ਯੂਨੀਅਨਾਂ ਦਾ, ਜੋ 9/9/2016 ਨੂੰ ਸੀਐਮ ਸਾਹਿਬ ਕੈਪਟਨ ਅਮਰਿੰਦਰ ਸਿੰਘ ਨੇ ਸਰਕਾਰ ਬਣਨ ਤੋਂ ਪਹਿਲਾਂ ਪੰਜਾਬ ਦੀਆਂ ਪੱਲੇਦਾਰ ਮਜ਼ਦੂਰ ਜਥੇਬੰਦੀਆਂ ਨਾਲ ਵਾਅਦਾ ਕੀਤਾ ਸੀ ਕਿ ਜੇਕਰ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਦੀ ਹੈ ਤਾਂ ਪਹਿਲ ਦੇ ਆਧਾਰ ਤੇ ਪੱਲੇਦਾਰ ਮਜ਼ਦੂਰਾਂ ਨੂੰ ਠੇਕੇਦਾਰੀ ਸਿਸਟਮ ਖਤਮ ਕਰਕੇ ਸਿੱਧਾ ਭੁਗਤਾਨ ਕੀਤਾ ਜਾਵੇਗਾ। ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਇੱਕ ਮਜ਼ਦੂਰਾਂ ਦਾ ਤੇ ਸਰਕਾਰ ਦੇ ਨੁਮਾਇੰਦਿਆਂ ਦਾ ਬੋਰਡ ਬਣਾ ਕੇ ਇੱਕ ਕਮੇਟੀ ਬਣਾ ਦਿੱਤੀ, ਜਿਹਦੇ ਵਿੱਚ ਫੈਸਲਾ ਹੋ ਗਿਆ ਕਿ ਜੋ ਪੰਜਾਬ ਦੀ ਫੂਡ ਏਜੰਸੀਆਂ ਦੇ ਵਿੱਚ ਕੰਮ ਕਰਦੇ ਪੱਲੇਦਾਰ ਮਜ਼ਦੂਰਾਂ ਨੂੰ ਬਗੈਰ ਟੈਂਡਰ ਤੋਂ ਸਿੱਧਾ ਭੁਗਤਾਨ ਕਰ ਦਿੱਤਾ ਜਾਵੇਗਾ, ਜੋ ਕਿ ਆਉਣ ਵਾਲੇ ਟੈਂਡਰ ਹੈ 31 ਮਾਰਚ ਤੋਂ ਬਾਅਦ 2019 ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਟੈਂਡਰ ਨਹੀਂ ਹੋਏਗਾ। ਤੁਹਾਨੂੰ ਠੇਕੇਦਾਰੀ ਸਿਸਟਮ ਖਤਮ ਕਰਕੇ ਫਿਕਸ ਰੇਟਾਂ ਤੇ ਕੰਮ ਦਿਆ ਜਾਏਗਾ, ਜੋ ਕਿ ਵਾਜਬ ਹੋਣਗੇ, ਜਿਹਦੇ ਵਿੱਚ ਪੰਜਾਬ ਦੀ ਫੂਡ ਏਜੰਸੀਆਂ ਨੂੰ ਫਿਕਸ ਰੇਟਾਂ ਦੇ ਵਿੱਚ ਕਾਫੀ ਘਾਟਾ ਵੀ ਝੱਲਣਾ ਪੈ ਰਿਹਾ ਸੀ, ਪਰ ਪੰਜਾਬ ਸਰਕਾਰ ਦੇ ਵਾਅਦੇ ਦੇ ਮੁਤਾਬਕ, ਪੰਜਾਬ ਦੇ ਮਜ਼ਦੂਰਾਂ ਦੀ ਆਵਾਜ਼ ਦੇ ਮੁਤਾਬਕ ਉਹ ਘਾਟਾ ਝੱਲਣ ਲਈ ਵੀ ਤਿਆਰ ਸੀ, ਪਰ ਪੰਜਾਬ ਦੀ ਲੀਡਰਸ਼ਿਪ ਜੋ ਅਫਸਰਸ਼ਾਹੀ ਹੈ, ਪੰਜਾਬ ਦੀ ਲੀਡਰਸ਼ਿਪ ਨੂੰ ਗੁੰਮਰਾਹ ਕਰਕੇ ਉਹ ਵਾਜਬ ਰੇਟਾਂ ਤੋਂ ਵੀ ਭੱਜ ਗਈ। ਤੇ ਜੋ ਕੰਮ ਹੈ ਉਹ ਪਾਲਿਸੀ ਦੇ ਵਿੱਚ ਸਾਰਾ ਹੀ ਟੈਂਡਰ ਪ੍ਰਤੀ ਹੈ ਕਿ ਟੈਂਡਰ ਠੇਕੇਦਾਰ ਨੂੰ ਹੀ ਅਸੀਂ ਦੇਣਾ। ਉਹਦੇ ਵਿੱਚ ਪਹਿਲ ਦੇ ਆਧਾਰ ਤੇ ਜੋ ਠੇਕੇਦਾਰੀ ਸਿਸਟਮ ਖਤਮ ਵਾਲਾ ਮੁੱਦਾ ਸੀ, ਉਹ ਪਹਿਲ ਦੇ ਆਧਾਰ ਤੇ ਉੱਭਰ ਕੇ ਸਾਹਮਣੇ ਆ ਗਿਆ ਕਿ ਠੇਕੇਦਾਰੀ ਸਿਸਟਮ ਖਤਮ ਕਰਨ ਵਾਲਾ ਮੁੱਦਾ ਜੋ ਖਤਮ ਹੋਣਾ ਸੀ ਉਹ ਖਤਮ ਨਹੀਂ ਹੋ ਰਿਹਾ, ਠੇਕੇਦਾਰੀ ਸਿਸਟਮ ਨੂੰ ਬੜਾਵਾ ਦਿੱਤਾ ਜਾ ਰਿਹਾ।
ਇਹਦੇ ਵਿੱਚ ਜਿਹੜੇ ਮਜ਼ਦੂਰ ਜਥੇਬੰਦੀਆਂ, ਇਹਨਾਂ ਦਾ ਅਗਲਾ ਸੰਘਰਸ਼ ਸਟੈਪ ਕੀ ਹੋਊਗਾ?
ਅਗਲਾ ਸਟੈਪ ਤਾਂ ਅਸੀਂ 22/3/2019 ਨੂੰ ਚੇਤਾਵਨੀ ਦੇ ਆਏ ਕਾਂਗਰਸ ਭਵਨ 39 ਸੈਕਟਰ ਜੋ ਅਨਾਜ ਭਵਨ ਹੈ, ਉੱਥੇ ਅਸੀਂ ਲਿਖਤੀ ਤੌਰ ਤੇ ਪੰਜਾਬ ਦੀ ਪੰਜੇ ਜਥੇਬੰਦੀਆਂ ਵੱਲੋਂ ਡਾਇਰੈਕਟਰ ਸਾਹਿਬ ਨੂੰ ਲਿਖਤੀ ਦੇ ਆਏ, ਜੇਕਰ ਸਾਡਾ 1 ਤਰੀਕ ਤੋਂ ਪਹਿਲਾਂ ਪਹਿਲਾਂ, 1 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਫੂਡ ਦੀਆਂ ਏਜੰਸੀਆਂ ਵਿੱਚ ਕੰਮ ਕਰਦੇ ਪੱਲੇਦਾਰ ਮਜ਼ਦੂਰਾਂ ਦਾ ਵਾਅਦੇ ਮੁਤਾਬਕ ਠੇਕੇਦਾਰੀ ਸਿਸਟਮ ਖਤਮ ਨਾ ਕੀਤਾ ਤਾਂ ਅਸੀਂ ਸੰਘਰਸ਼ ਦੇ ਰਾਹ ਪਵਾਂਗੇ ਤੇ 1 ਅਪ੍ਰੈਲ ਤੋਂ ਬਾਅਦ ਕਿਸੇ ਵੀ ਫੂਡ ਏਜੰਸੀ ਦਾ ਕੰਮ ਨਹੀਂ ਕਰਾਂਗੇ। ਲੋੜ ਪਈ ਤਾਂ ਅਸੀਂ ਪਾਰਟੀ ਵਿਰੁੱਧ ਝੰਡਾ ਚੁੱਕ ਕੇ ਮੁਰਦਾਬਾਦ ਵੀ ਕਰਾਂਗੇ।
ਅਸੀਂ ਇਸ ਮੀਟਿੰਗ 'ਚ ਜੋ ਸਾਡੀ ਸੂਬਾ ਕਮੇਟੀ ਸਾਡੇ ਤਪੇ ਡਿਪੂ 'ਚ ਆਈ ਆ, ਉਹਨਾਂ ਨੇ ਸਾਡੀ ਆ ਕੇ ਮੀਟਿੰਗ ਕਰਾਈ ਆ। ਮੀਟਿੰਗ 'ਚ ਜੋ ਮਤੇ, ਜੋ ਫੈਸਲੇ ਹੋਏ ਨੇ, ਉਹਨਾਂ ਫੈਸਲਿਆਂ ਮੁਤਾਬਕ ਅਸੀਂ ਸੂਬਾ ਕਮੇਟੀ ਦੇ ਨਾਲ ਚੱਲਾਂਗੇ। ਅਸੀਂ ਜੋ ਸਾਨੂੰ ਆਦੇਸ਼ ਦੇਣਗੇ, ਉਹਨਾਂ ਆਦੇਸ਼ਾਂ ਦੇ ਮੁਤਾਬਕ ਚਾਹੇ ਕੰਮ ਬੰਦ ਕਰਨ ਕਹਿਣ, ਚਾਹੇ ਮਤਲਬ ਹੜਤਾਲ ਕਹਿਣ, ਚਾਹੇ ਟਰੱਕਾਂ ਭਰਨ ਕਹਿਣ, ਜੋ ਵੀ ਕਹਿਣਗੇ ਅਸੀਂ ਇਹਨਾਂ ਦੇ ਮੁਤਾਬਕ ਸਰਕਾਰ ਦੇ ਵਰਖਲਾਫ ਜੋ ਵੀ ਸਾਨੂੰ ਐਲਾਨ ਕਰਨਗੇ ਅਸੀਂ ਉਹ ਪੂਰਾ ਕਰਾਂਗੇ।
ਠੀਕ ਹੈ। ਮੈਂ ਲੁਭਾਸ਼ ਸਿੰਗਲਾ ਦੇ ਨਾਲ ਕੁਮਾਰ ਵਿਸ਼ਵਜੀਤ ਅਤੇ ਗੁਰਪ੍ਰੀਤ ਸਿੰਘ, ਚੈਨਲ 7 ਡੇ ਨਿਊਜ਼ ਬਰਨਾਲਾ।